ਚੰਡੀਗੜ੍ਹ ਨੇ ਅੱਜ ਤੱਕ ਦਿੱਲੀ ਨੂੰ ਦੇਖ ਕੇ ਵੋਟ ਪਾਈ ਹੈ, ਪਰ ਜਿਹੜਾ ਹੈਗਾ ਇਸ ਵਾਰ ਜਿਹੜੀ ਵੋਟ ਹੈ ਉਹ ਚੰਡੀਗੜ੍ਹ ਨੂੰ ਦੇਖ ਕੇ ਪਾਣ। ਦਿੱਲੀ ਨੇ ਤਾਂ ਇੱਕ ਸੰਖਿਆ ਵਧਾਣੀ ਹੁੰਦੀ ਹੈ, ਇੱਕ ਸੀਟ ਵੱਧ ਗਈ, ਪਰ ਉਹ ਇਹਨਾਂ ਦੇ ਲੋਕਾਂ ਦੀ ਆਵਾਜ਼ ਨਹੀਂ ਸੁਣਦੇ।
ਮੈਂ ਸੰਜੇ ਟੰਡਨ ਦਾ ਬੀਤੇ ਦਿਨ ਇੰਟਰਵਿਊ ਕਰ ਰਿਹਾ ਸੀਗਾ, ਉਹ ਕਹਿੰਦੇ ਕਿ ਜਦੋਂ ਇਹ 4 ਸੀਟਾਂ ਉੱਪਰ ਚੋਣ ਲੜਦੇ ਸੀ ਉਦੋਂ ਵੀ ਇੱਕ ਜਿੱਤਦੇ ਸੀਗੇ, ਕਹਿੰਦੇ ਕੋਈ ਫਰਕ ਨਹੀਂ ਪੈਂਦਾ ਇਹਨਾਂ ਦੇ ਮੈਦਾਨ ਦੇ ਵਿੱਚ ਚੋਣ ਨਾਲ, ਭਾਜਪਾ ਨੂੰ ਕੋਈ ਫਰਕ ਨਹੀਂ ਕਹਿੰਦੇ ਪੈਂਦਾ।
ਨਗਰ ਨਿਗਮ ਦੇ ਅੰਦਰ ਜਦੋਂ ਇਹ ਸਾਡੇ ਨਾਲ ਚੋਣ ਲੜਦੇ ਸੀ ਤਾਂ ਉਹਨਾਂ ਦੀਆਂ 20 ਸੀਟਾਂ ਸੀਗੀਆਂ, ਇਸ ਵਾਰ 12 ਤੇ ਕਿਉਂ ਰਹੇ?
ਚੰਡੀਗੜ੍ਹ ਦੇ ਵਿੱਚ ਇਸ ਵਾਰ ਸ਼੍ਰੋਮਣੀ ਅਕਾਲੀ ਦਲ ਆਪਣੇ ਪੱਧਰ ਤੇ ਮੈਦਾਨ ਦੇ ਵਿੱਚ ਨਿਤਰਿਆ। ਮੈਂ ਲੋਕ ਸਭਾ ਚੋਣਾਂ ਦੀ ਗੱਲ ਕਰ ਰਿਹਾ, 9 ਮਾਸ ਦਾ ਰਿਸ਼ਤਾ ਟੁੱਟਿਆ ਸੀ, ਉਸ ਤੋਂ ਬਾਅਦ ਪੰਜਾਬ ਦੇ ਵਿੱਚ ਤਾਂ ਵੱਖ ਹੋ ਹੋ ਲੜ ਰਹੇ ਹੈ ਤੇ ਚੰਡੀਗੜ੍ਹ ਦੇ ਵਿੱਚ ਵੀ ਸੁਖਬੀਰ ਸਿੰਘ ਬਾਦਲ ਨੇ ਤਾਲ ਠੋਕ ਦਿੱਤੀ, ਆਪਣੇ ਕੌਂਸਲਰ ਹਰਦੀਪ ਸਿੰਘ ਸੈਣੀ ਨੂੰ ਮੈਦਾਨ ਦੇ ਵਿੱਚ ਉਤਾਰ ਦਿੱਤਾ ਕਿ ਜਾ ਕੇ ਸੰਜੇ ਟੰਡਨ ਦਾ ਮੁਕਾਬਲਾ ਕਰੋ। ਗੱਲਬਾਤ ਕਰ ਲੈਂਦੇ ਹਾਂ, ਹਰਦੀਪ ਸਿੰਘ ਸੈਣੀ ਮੇਰੇ ਨਾਲ ਮੌਜੂਦ ਹੈ, ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਨੇ। ਕਿਹੜੇ ਮਸਲੇ ਹੈ ਪੰਜਾਬੀ ਮਾਂ ਬੋਲੀ ਤੋਂ ਲੈ ਕੇ ਚੰਡੀਗੜ੍ਹ ਤੇ ਪੰਜਾਬ ਦਾ ਹੱਕ ਤੱਕ ਕੀ ਗੱਲ ਕਰਨਗੇ ਚੰਡੀਗੜ੍ਹ ਵਾਸੀਆਂ ਦੇ ਵਿੱਚ, ਗੱਲਬਾਤ ਕਰ ਲਿਆ। ਹਰਦੀਪ ਸਿੰਘ ਜੀ, ਬਹੁਤ ਬਹੁਤ ਸਵਾਗਤ।
ਬਹੁਤ ਬਹੁਤ ਧੰਨਵਾਦ ਜੀ।
ਸ਼੍ਰੋਮਣੀ ਅਕਾਲੀ ਦਲ ਨੇ ਤਾਲ ਠੋਕੀ ਹੈ ਚੰਡੀਗੜ੍ਹ ਦੇ ਵਿੱਚ ਇਸ ਵਾਰ, ਕੀ ਕਹਿੰਦਾ ਗਰਾਊਂਡ, ਕੀ ਕਹਿੰਦੀ ਹੈ ਜ਼ਮੀਨ?
ਬਹੁਤ ਵਧੀਆ ਜੀ, ਬਹੁਤ ਪਿਆਰ ਮਿਲ ਰਿਹਾ ਹੈ, ਬਹੁਤ ਸਤਿਕਾਰ ਮਿਲ ਰਿਹਾ ਹੈ ਔਰ ਲੋਕ ਬੜੇ ਖੁਸ਼ ਨੇ ਕਿ ਸਾਨੂੰ ਇਸ ਵਾਰ ਆਪਣੀ ਪਾਰਟੀ ਨੂੰ ਵੋਟ ਪਾਉਣ ਦਾ ਮੌਕਾ ਮਿਲ ਰਿਹਾ ਹੈ। ਜਿੱਥੇ ਵੀ ਜਾ ਰਹੇ ਹਾਂ ਲੋਕਾਂ 'ਚ ਬੜਾ ਉਤਸ਼ਾਹ ਹੈ।
ਹੁਣੇ ਥੋੜਾ ਸਮਾਂ ਪਹਿਲਾਂ ਕੌਂਸਲਰ ਚੋਣਾਂ ਹੋਈਆਂ ਸੀਗੀਆਂ, ਸ਼੍ਰੋਮਣੀ ਅਕਾਲੀ ਦਲ ਨੇ ਕਾਫੀ ਆਪਣੇ ਉਮੀਦਵਾਰ ਉਤਾਰੇ, ਪਰ ਜਿੱਤ ਕਿਸੇ ਇੱਕ ਤੁਹਾਡੀ ਇਕੱਲਿਆਂ ਦੀ ਹੋਈ। ਕੀ ਲੱਗਦਾ ਕਿ ਗਰਾਊਂਡ ਤਿਆਰ ਹੋ ਗਿਆ ਉਸ ਪੱਧਰ ਦਾ ਲੋਕ ਸਭਾ ਚੋਣ ਵਾਸਤੇ ਅਕਾਲੀ ਦਲ ਦਾ?
ਦੇਖੋ, ਅਸੀਂ ਪਹਿਲਾਂ 4 ਸੀਟਾਂ ਲੜਦੇ ਸੀ। ਜਦੋਂ ਅਸੀਂ ਭਾਈਵਾਲੀ 'ਚ ਹੁੰਦੇ ਆ ਨਾ, ਕਈ ਸਾਨੂੰ ਫਾਇਦੇ ਹੁੰਦੇ ਤਾਂ ਸਾਨੂੰ ਕਈ ਨੁਕਸਾਨ ਵੀ ਹੁੰਦੇ। ਜਥੇਬੰਦਿਕ ਤੌਰ ਤੇ ਉੱਥੇ ਪਾਰਟੀ ਨੂੰ ਨਹੀਂ ਉੱਭਰਨ ਦਿਆ ਜਾਂਦਾ। ਇਸ ਕਰਕੇ ਅਸੀਂ 4 ਤੋਂ 15 ਤੇ ਆਏ ਹਾਂ, 15 ਤੋਂ ਹੁਣ ਅਸੀਂ ਐਮਪੀ ਲੜ ਰਹੇ ਹਾਂ। ਐਮਪੀ ਲੜ ਕੇ ਅਸੀਂ ਐਮਪੀ ਜਿੱਤ ਕੇ ਅਸੀਂ 35 ਤੇ ਜਾਵਾਂਗੇ। ਅਗਲੀ ਵਾਰ ਅਸੀਂ ਸਾਰੇ ਵਾਰਡ ਲੜਾਂਗੇ ਔਰ ਅਸੀਂ ਸਮਰੱਥ ਹਾਂ ਲੜਨ ਦੇ, ਕਿਉਂਕਿ ਜਥੇਬੰਦਕ ਪ੍ਰਧਾਨ ਵੀ ਮੈਂ ਹੀ ਹਾਂ, ਜਥੇਬੰਦੀ ਵੀ ਮੈਂ ਹੀ ਚਲਾ ਰਿਹਾ ਇੱਥੇ 2018 ਤੋਂ ਪ੍ਰਧਾਨ ਹੋਣ ਦੇ ਨਾਤੇ। ਸਾਡੇ ਅੱਜ ਤੋਂ 6 ਮਹੀਨੇ ਪਹਿਲਾਂ ਪ੍ਰਧਾਨ ਸਾਹਿਬ ਨੇ ਕਹਿਤਾ ਸੀ ਕਿ ਆਪਣੀ ਜਿਹੜੀ ਹੈ ਇੱਥੋਂ ਦੀ ਤਿਆਰੀ ਰੱਖੋ, ਇੱਥੇ ਅਸੀਂ ਚੋਣ ਲੜਨੀ ਹੈ।
ਹੁਣ ਸਭ ਤੋਂ ਵੱਡਾ ਸਵਾਲ ਇੱਥੇ ਆਉਂਦਾ ਕਿ ਭਾਜਪਾ ਦੇ ਨਾਲੋਂ ਤੁਸੀਂ ਟੁੱਟ ਗਏ ਹੋ, ਲੱਗਦਾ ਕਿ ਉਸ ਪੱਧਰ ਦੀ ਟੱਕਰ ਭਾਜਪਾ ਨੂੰ ਤੁਸੀਂ ਦੇ ਪਾਓਗੇ? ਕਿਉਂਕਿ ਪੰਜਾਬ ਦੇ ਵਿੱਚ ਤਾਂ ਤੁਸੀਂ ਵੱਡੇ ਹੱਥ ਉੱਪਰ ਕਰਦੇ ਸੀਗੇ ਆਪਣਾ ਸ਼੍ਰੋਮਣੀ ਅਕਾਲੀ ਦਲ ਦਾ, ਪਰ ਚੰਡੀਗੜ੍ਹ ਦੇ ਵਿੱਚ ਸਿਰਫ 4 ਕੌਂਸਲਰ ਹੁੰਦੇ ਸੀ ਤੁਹਾਡੇ ਕੋਲ।
ਨਹੀਂ, ਬਿਲਕੁਲ। ਦੇਖੋ, ਮੈਂ ਜਿਹੜਾ ਹੈਗਾ ਨਾ ਇੱਕ ਚੰਡੀਗੜ੍ਹ ਦਾ ਪੁੱਤ ਆ, ਇੱਕ ਗਰੀਬ ਘਰ ਤੋਂ ਉੱਠ ਕੇ 3 ਵਾਰ ਕਾਉਂਸਲਰ ਬਣਿਆ, ਇੱਕ ਵਾਰ ਨਹੀਂ ਬਣਦਾ, ਅਗਲੀ ਵਾਰ ਨਹੀਂ ਬਣਦਾ ਕੋਈ। ਵਿਸ਼ਵਾਸ ਹੈ ਚੰਡੀਗੜ੍ਹ ਦੇ ਲੋਕਾਂ ਨੂੰ ਮੇਰੇ ਤੇ। ਚੰਡੀਗੜ੍ਹ ਨੇ ਅੱਜ ਤੱਕ ਦਿੱਲੀ ਨੂੰ ਦੇਖ ਕੇ ਵੋਟ ਪਾਈ ਹੈ, ਪਰ ਜਿਹੜਾ ਹੈਗਾ ਇਸ ਵਾਰ ਜਿਹੜੀ ਵੋਟ ਹੈ ਉਹ ਚੰਡੀਗੜ੍ਹ ਨੂੰ ਦੇਖ ਕੇ ਪਾਣ। ਦਿੱਲੀ ਨੇ ਤਾਂ ਇੱਕ ਸੰਖਿਆ ਵਧਾਣੀ ਹੁੰਦੀ ਹੈ, ਇੱਕ ਸੀਟ ਵੱਧ ਗਈ, ਪਰ ਉਹ ਇਹਨਾਂ ਦੇ ਲੋਕਾਂ ਦੀ ਆਵਾਜ਼ ਨਹੀਂ ਸੁਣਦੇ। ਇਸ ਕਰਕੇ ਇੱਥੋਂ ਦੇ ਬੰਦੇ ਨੂੰ ਵੋਟ ਪਾਓ ਜਿਹੜਾ ਤੁਹਾਡਾ ਪਰਖਿਆ ਹੋਇਆ ਏ, ਔਰ ਉਹਨੂੰ ਉਹੀ ਤੁਹਾਡੀ ਗੱਲ ਉੱਥੇ ਕਰੇਗਾ ਜਿਹੜਾ ਉੱਥੇ ਵਾਲੀ ਪਾਰਟੀ ਦਾ ਜਿੱਤਿਆ ਹੋਇਆ। ਉਹ ਉਹਨਾਂ ਦੀ ਗੱਲ ਤਾਂ, ਉਹਨਾਂ ਦਾ ਏਜੰਡਾ ਤਾਂ, ਦਿੱਲੀ ਏਜੰਡਾ ਤਾਂ ਇੱਥੇ ਲਾਏਗਾ, ਪਰ ਚੰਡੀਗੜ੍ਹ ਦੇ ਲੋਕਾਂ ਦੀ ਆਵਾਜ਼ ਉੱਥੇ ਤੱਕ ਨਹੀਂ ਪਹੁੰਚਾਉਂਦਾ।
ਮੈਂ ਉਹ ਸਾਰੀਆਂ ਚੀਜ਼ਾਂ ਤੇ ਆਉਂਗਾ। ਮੈਂ ਸੰਜੇ ਟੰਡਨ ਦਾ ਬੀਤੇ ਦਿਨ ਇੰਟਰਵਿਊ ਕਰ ਰਿਹਾ ਸੀਗਾ, ਉਹ ਕਹਿੰਦੇ ਕਿ ਜਦੋਂ ਇਹ 4 ਸੀਟਾਂ ਉੱਪਰ ਚੋਣ ਲੜਦੇ ਸੀ ਉਦੋਂ ਵੀ ਇੱਕ ਜਿੱਤਦੇ ਸੀਗੇ, ਹੁਣ ਇਹ 15 ਤੇ ਲੜੇ ਤਾਂ ਵੀ ਇੱਕ ਹੀ ਜਿੱਤੇ ਆ। ਕਹਿੰਦੇ ਕੋਈ ਫਰਕ ਨਹੀਂ ਪੈਂਦਾ ਇਹਨਾਂ ਦੇ ਮੈਦਾਨ ਦੇ ਵਿੱਚ ਚੋਣ ਨਾਲ, ਭਾਜਪਾ ਨੂੰ ਕੋਈ ਫਰਕ ਨਹੀਂ ਕਹਿੰਦੇ ਪੈਣ ਵਾਲਾ।
ਚਲੋ, ਫਰਕ ਤਾਂ ਦਿਖੇ ਰਿਹਾ ਏ। ਨਗਰ ਨਿਗਮ ਦੇ ਅੰਦਰ ਜਦੋਂ ਇਹ ਸਾਡੇ ਨਾਲ ਚੋਣ ਲੜਦੇ ਸੀ ਤਾਂ ਉਹਨਾਂ ਦੀਆਂ 20 ਸੀਟਾਂ ਸੀਗੀਆਂ, ਇਸ ਵਾਰ 12 ਤੇ ਕਿਉਂ ਰਹਿ ਗਏ? ਇਹ ਫਰਕ ਹੈ, ਇਹ ਫਰਕ ਹੀ ਹੈ ਜਿਹੜਾ ਜਿਹਦੇ ਕਰਕੇ 12 ਤੇ ਰਹਿ ਗਏ। ਉਹ ਤੋਂ ਪਿਛਲੀ ਵਾਰੀ 20 ਆਈਆਂ ਸੀ, 26 ਚੋਂ 20 ਆਈਆਂ ਸੀ, ਇਸ ਵਾਰੀ 35 ਚੋਂ 12 ਆਈਆਂ ਏ। ਘਟਿਆ ਕਿ ਨਹੀਂ ਘਟਿਆ? ਇਹ ਫਰਕ ਪਿਆ। ਸਾਡੇ ਕਰਕੇ 5 ਸੀਟਾਂ ਹਰੇ ਨੇ ਇਹ। ਇੱਕ ਸੀਟ ਇਹ 9 ਵੋਟ ਤੋਂ ਹਰੇ 45 46 ਤੋਂ, ਸਾਡੇ ਵਾਲੇ ਨੂੰ ਉੱਥੇ 300 ਪਈ ਹੈ। ਇੱਕ ਇਹਨਾਂ ਦੇ ਪ੍ਰਧਾਨ ਦੀ ਸੀਟ, ਇਹਨਾਂ ਦਾ ਯੁਵਾ ਮੋਰਚਾ ਦਾ ਪ੍ਰਧਾਨ ਲੜਿਆ, ਉਹ 314 ਵੋਟਾਂ ਤੋਂ ਹਰੀ ਹੈ, ਸਾਡੇ ਬੰਦੇ ਨੂੰ ਉੱਥੇ 514 ਵੋਟ ਪਈ ਹੈ। ਇੱਕ ਸੀਟ ਇਹ ਖੁੱਡਾ ਵਾਲੀ ਸ਼ੇਰ ਤੋਂ 1000 ਵੋਟ ਤੋਂ ਹਰੇ ਹੈ, ਸਾਡੇ ਬੰਦੇ ਨੂੰ ਤੇ 1305 ਵੋਟ ਪਈ ਹੈ। ਇੱਕ ਸੀਟ ਇਹ 70 ਵੋਟਾਂ ਤੋਂ ਹਰੇ ਹੈ, ਉੱਥੇ ਸਾਡੇ ਬੰਦੇ ਨੂੰ 400 ਪਲੱਸ ਵੋਟ ਪਈ ਹੈ। ਇਸ ਕਰਕੇ ਇੱਕ ਸੀਟ ਮੇਰੇ ਵਾਲੀ ਤਾਂ ਸਿੱਧੀ ਉਹ ਹਰੇ ਹੈ। ਠੀਕ ਹੈ ਜੀ, 5 ਸੀਟਾਂ ਦਾ ਤਾਂ ਸਾਡਾ ਹੈਗਾ ਜਿਹੜੀਆਂ ਸਾਡੇ ਕਰਕੇ ਫਰਕ। ਇਹ ਕਾਰਪੋਰੇਸ਼ਨ 'ਚ ਵੀ ਐਵੇਂ ਹੀ ਕਹਿੰਦੇ ਸੀ, ਐਵੇਂ ਓਵਰ ਕੌਨਫੀਡੈਂਸ ਸੀਗੇ ਇਹ ਕਾਰਪੋਰੇਸ਼ਨ ਦੇ ਵਿੱਚ ਵੀ, ਬਈ ਇਹਨਾਂ ਨੂੰ ਕੀ ਹੈ। ਅਸੀਂ ਤੁਸੀਂ ਕਹਿੰਦੇ ਹੋ ਨਾ ਜਿੱਤਾਂ ਹਾਰਾਂ, ਜੇ ਇਹ ਮੁਕਾਬਲੇ 'ਚ ਨਹੀਂ ਮੰਨਦੇ ਤਾਂ ਜਿੱਤ ਹਾਰ ਤੈਅ ਕਰਨ 'ਚ ਤਾਂ ਅਸੀਂ ਹੈਗੇ ਹੀ ਹੈ।
ਮਤਲਬ ਸ਼੍ਰੋਮਣੀ ਅਕਾਲੀ ਦਲ ਜਿੱਤੇ ਜਾਂ ਨਾ ਜਿੱਤੇ, ਪਰ ਜਿੱਤ ਹਾਰ ਤੈਅ ਕਰ ਸਕਦਾ।
ਮੈਂ ਤੁਹਾਨੂੰ ਉਹੀ ਤਾਂ ਕਹਿ ਰਿਹਾ ਕਿ ਇਹ ਅਸੀਂ ਵੈਸੇ ਤਾਂ ਅਸੀਂ ਜਿੱਤਾਂਗੇ, ਕਿਉਂਕਿ ਲੋਕ ਜਿਹੜੀਆਂ ਹੈ ਦਿੱਲੀ ਦੀਆਂ ਪਾਰਟੀਆਂ ਤੋਂ ਪਰੇਸ਼ਾਨ ਨੇ। ਲੋਕਾਂ ਨੂੰ ਮੇਰਾ ਚਿਹਰਾ ਹੈ ਨਾ ਜਿਹੜਾ, ਸੰਜੇ ਟੰਡਨ ਜੀ ਦੀ ਤੁਸੀਂ ਗੱਲ ਕਰੀ, ਸੰਜੇ ਟੰਡਨ ਜੀ ਅੱਜ ਪੰਜਾਬੀ ਦੀ ਗੱਲ ਕਰ ਰਹੇ ਆ, ਦੇਖਿਆ ਹੋਵੇਗਾ ਤੁਸੀਂ। ਸਾਡੀ ਮਾਂ ਬੋਲੀ ਦੀ ਸਾਨੂੰ ਸਾਡੀ ਇੱਥੇ ਹੀ ਪਹਿਲੀ ਜਿੱਤ ਸਾਡੀ ਇੱਥੇ ਦਰਜ ਹੋ ਗਈ। ਸਾਡੀ ਮਾਂ ਬੋਲੀ ਦਾ ਗੱਲਬਾਤ ਹੋਣੀ ਸ਼ੁਰੂ ਹੋ ਗਈ ਸ਼ਹਿਰ ਦੇ ਅੰਦਰ। ਪਿਛਲੇ ਇਲੈਕਸ਼ਨਾਂ 'ਚ ਤਾਂ ਨਹੀਂ ਬਣੀ ਕਦੇ ਇਹ, ਜੇ ਅਸੀਂ ਖੜੇ ਹਾਂ ਤਾਂ ਬਣੀ ਹੈ ਨਾ। ਅੱਜ ਉਹ ਗੱਲ ਕਰ ਰਹੇ ਨੇ ਕਿ ਪੰਜਾਬੀ ਮਾਂ ਬੋਲੀ ਨੂੰ ਲਾਗੂ ਕਰ ਦਾਂਗੇ।
10 ਸਾਲ ਉਹਨਾਂ ਦੀ ਐਮਪੀ ਰਹੀ ਹੈ, ਬਤੌਰ ਪ੍ਰਧਾਨ ਇਹ 8 ਸਾਲ ਸੀਗੇ ਉਹਦੇ ਵਿੱਚ। ਕੀ ਉਹਨਾਂ ਦਾ ਫਰਜ਼ ਨਹੀਂ ਸੀ ਬਣਦਾ? ਉਦੋਂ ਨਹੀਂ ਸੀ ਫਰਜ਼ ਬਣਦਾ ਕਰਨ ਦਾ? ਜੇ ਐਮਪੀ ਦਾ ਫਰਜ਼ ਬਣਦਾ ਹੈ ਤਾਂ ਪ੍ਰਧਾਨ ਦਾ ਉਦੋਂ ਜ਼ਿਆਦਾ ਬਣਦਾ ਹੈ। ਉਸ ਟਾਈਮ ਤੱਕ ਤਾਂ ਇਹ ਉਹ ਕੰਮਾਂ ਤੇ ਲੱਗੇ ਰਹੇ ਵੀ ਉਹਨੂੰ ਅਸੀਂ ਫੇਲ ਕਰਾ ਦਈਏ ਵੀ ਤਾਂ ਸਾਨੂੰ ਟਿਕਟ ਮਿਲੇ। ਉਹੀ ਕੰਮ ਇਹਨਾਂ ਨੇ ਕੀਤਾ, ਸ਼ਹਿਰ ਨੂੰ ਪਿੱਛੇ ਕੀਤਾ ਹੈ ਤੇ ਜਿਹੜਾ ਹੈਗਾ ਆਪਣਾ ਕੰਮ ਨਹੀਂ ਹੋਏ।
ਪੰਜਾਬੀ ਤੇ ਜਿਸ ਤੱਕ ਜ਼ਿਕਰ ਆਉਂਦਾ, ਤੁਸੀਂ ਕਿਹਾ ਪੰਜਾਬੀ ਦਾ ਮੁੱਦਾ ਲੈ ਕੇ ਚੱਲਣਾ, ਨਗਰ ਨਿਗਮ ਦੇ ਵਿੱਚ ਹੈਗਾ, ਤੁਸੀਂ ਉੱਥੇ ਲਿਆਂਦਾ ਕੋਈ ਮਤਾ ਅਜਿਹਾ?
ਬਿਲਕੁਲ ਜੀ, ਅਸੀਂ ਮਤਾ, ਮੈਂ ਪੰਜਾਬੀ 'ਚ, ਮੈਨੂੰ ਏਜੰਡਾ ਪੰਜਾਬੀ 'ਚ ਆਉਂਦਾ ਹੈ, ਮੈਂ ਓਥ ਪੰਜਾਬੀ 'ਚ ਲਈ ਹੈ। ਅਸੀਂ ਹਰੇਕ ਕੰਮ ਕਾਰਜ ਦਾ ਕਹਿੰਦੇ ਹਾਂ, ਅਸੀਂ ਇੱਥੋਂ ਤੱਕ ਹੈ ਕਿ ਪ੍ਰੈਸ ਨੋਟ ਵੀ ਪੰਜਾਬੀ 'ਚ ਨਹੀਂ ਜਾਂਦਾ ਉੱਥੋਂ। ਉਹਦੇ ਹਮੇਸ਼ਾ ਆਵਾਜ਼ ਚੱਕੀ ਦੀ ਹੈ ਹਾਊਸ ਦੇ ਅੰਦਰ, ਔਰ ਨੰਬਰ ਘੱਟ ਹੋਣ ਕਰਕੇ ਉਹ ਦੱਬ ਜਾਂਦੀ ਹੈ। ਇੱਕ ਆਵਾਜ਼ ਚੱਕਣਾ, ਜਦੋਂ ਇਤਿਹਾਸ ਲਿਖਿਆ ਜਾਏਗਾ ਬੁਝਾਉਣ ਵਾਲੇ ਪਾਸੇ ਤਾਂ ਲਿਖਿਆ ਜਾਏਗਾ ਨਾ।
ਅੱਛਾ, ਤੁਸੀਂ ਹਮੇਸ਼ਾ ਭਾਜਪਾ ਦਾ ਸਾਥ ਦਿੰਦੇ ਹੋ, ਭਾਜਪਾ ਦੇ ਪੱਖ 'ਚ ਵੋਟ ਪਾ ਦਿੰਦੇ ਹੋ, ਭਾਜਪਾ ਤੁਹਾਡਾ ਸਾਥ ਨਹੀਂ ਦਿੰਦੀ ਫਿਰ?
ਦੋ ਵਾਰ ਇਸ ਨਿਗਮ ਦੀਆਂ ਚੋਣਾਂ 'ਚ ਪਹਿਲੀ ਦੋ ਵਾਰ ਮੈਂ ਵਾਕਆਊਟ ਕੀਤਾ ਹੈ, ਕੋਈ ਭਾਜਪਾ ਦੇ ਹੱਕ 'ਚ ਨਹੀਂ ਪਾ ਕੇ ਆਇਆ। ਜਦੋਂ ਕਾਂਗਰਸ ਦੂਜੇ ਪਾਸੇ ਧਿਰ ਬਣੇਗੀ ਤਾਂ ਸਾਨੂੰ ਕਿਤੇ ਨਾ ਕਿਤੇ ਆਪਣਾ ਸਟੈਂਡ ਕਲੀਅਰ ਕਰਨਾ ਪਏਗਾ। ਕਾਂਗਰਸ ਨੂੰ ਹਰਾਉਣ ਵਾਸਤੇ ਅਸੀਂ ਵੋਟ ਪਾ ਕੇ ਆਏ ਹਾਂ, ਨਾ ਕਿ ਜਿਹੜਾ ਹੈਗਾ ਉਹਨਾਂ ਦੇ ਹੱਕ 'ਚ ਪਾ ਕੇ ਆਏ ਹਾਂ। ਤੁਸੀਂ ਦੇਖਿਆ ਹੋਵੇਗਾ ਮੇਅਰ ਦੀ ਕੁਰਸੀ ਤੇ ਮੈਂ ਆਪਣੀ ਥਾਂ ਤੇ ਖੜਾ ਸੀ, ਸਾਰੇ ਜਣੇ ਉੱਥੇ ਸੈਲੀਬ੍ਰੇਸ਼ਨ ਕਰ ਰਹੇ ਸੀ, ਪਰ ਉਹ ਹੋਇਆ ਗਲਤ ਸੀ। ਜਿਹੜਾ ਉਹਨਾਂ ਨੇ ਮਸੀਹ ਜੀ ਨੇ ਕਰੇ ਸੀ, ਉਹ ਹੋਇਆ ਗਲਤ ਸੀ, ਸਾਰੇ ਦੇਸ਼ ਨੇ ਦੇਖਿਆ ਹੈ। ਇਹ ਜੇ ਤੁਸੀਂ ਇਸ ਵਾਰ ਵੀ ਪਾਉਂਦੇ, ਅਗਲੇ ਵਾਰੀ ਇਲੈਕਸ਼ਨਾਂ ਦੀ ਆਸ ਨਾ ਰੱਖੋ।
ਹਾਈਪੋਥੈਟੀਕਲ ਹੈ, ਜੇਕਰ ਹਰਦੀਪ ਸਿੰਘ ਸੈਣੀ ਜਿੱਤ ਜਾਂਦੇ ਆ, ਉੱਥੇ ਭਾਜਪਾ ਨੂੰ ਸਰਕਾਰ ਬਣਾਉਣ ਵਾਸਤੇ ਇੱਕ ਵੋਟ ਦੀ ਲੋੜ ਪੈ ਜਾਂਦੀ ਹੈ, ਦੂਸਰੇ ਪਾਸੇ ਕਾਂਗਰਸ ਦੀ ਬਣੂਗੀ, ਕੀ ਹਰਦੀਪ ਸਿੰਘ ਸੈਣੀ ਫਿਰ ਭਾਜਪਾ ਦੇ ਹੱਕ 'ਚ ਜਾਣਗੇ?
ਮੈਂ ਆਪਣੇ ਲੋਕ ਚੰਡੀਗੜ੍ਹ ਦੇ ਜਿਨ੍ਹਾਂ ਨੇ ਮੈਨੂੰ ਜਿਤਾਇਆ, ਮੈਂ ਇਹਨਾਂ ਦੇ ਵਿੱਚ ਬੈਠ ਕੇ ਫੈਸਲਾ ਕਰਾਂਗਾ। ਅਮੂਮਨ ਤਾਂ ਮੈਂ ਵਾਕ ਆਊਟ ਕਰਾਂਗਾ, ਕਿਉਂਕਿ ਜਿਵੇਂ ਇਹਨਾਂ ਨਗਰ ਨਿਗਮ ਦੇ ਇਲੈਕਸ਼ਨਾਂ 'ਚ ਮੈਂ ਦੋ ਵਾਰ ਕੀਤਾ ਏ। ਜੇ ਕਿਤੇ ਦੇਸ਼ ਵਾਸਤੇ ਮੈਨੂੰ ਕੋਈ ਫੈਸਲਾ ਲੈਣਾ ਪਿਆ ਤਾਂ ਮੈਂ ਇਹਨਾਂ ਦੇ ਆਪਣੀ ਜਿਹਨਾਂ ਨੇ ਮੈਨੂੰ ਲੋਕਾਂ ਨੇ ਜਿਤਾਇਆ ਏ, ਮੈਂ ਇੱਕ ਆਪਣੇ ਉਰੇ ਇਕੱਠ ਕਰਾਂਗਾ, ਉਹਦੇ ਵਿੱਚ ਜੋ ਫੈਸਲਾ ਹੋਵਾਂਗਾ ਉਹ ਫੈਸਲਾ ਕਰਾਂਗਾ। ਮੈਂ ਕਿਸੇ ਨੂੰ ਵੇਚਦਾ ਨਹੀਂ, ਮੈਂ ਆਪਣੇ ਲੋਕਾਂ ਨੂੰ ਵੇਚਦਾ ਨਹੀਂ ਹੈ। ਹਰਦੀਪ ਸਿੰਘ ਦੀ ਨਾ ਵਿਕਿਆ ਏ ਨਾ ਵੇਚਦਾ ਏ।
ਅੱਛਾ, ਜਿਹੜਾ ਸੰਵਿਧਾਨ ਬਚਾਉਣ ਦਾ ਜ਼ਿਕਰ ਚੱਲ ਰਿਹਾ ਲਗਾਤਾਰ ਕਾਂਗਰਸ ਕਰ ਰਹੀ ਹੈ ਕਿ ਭਾਜਪਾ ਨੂੰ ਸੱਤਾ ਦੇ ਉੱਪਰੋਂ ਲਾਹੁਣਾ ਬਹੁਤ ਜ਼ਰੂਰੀ ਹੈ, ਕੀ ਸ਼੍ਰੋਮਣੀ ਅਕਾਲੀ ਦਲ ਵੀ ਇਸ ਵਕਤ ਉਹ ਸੋਚ ਰਿਹਾ?
ਬਿਲਕੁਲ ਉਹੀ ਸੋਚ ਰਿਹਾ, ਮੈਂ ਤੁਹਾਨੂੰ ਪਹਿਲਾਂ ਕਹਿ ਕੇ ਹਟਿਆ, ਬਿਲਕੁਲ ਉਹੀ ਸੋਚ ਰਿਹਾ ਹੈ। ਇਹਨਾਂ ਨੇ ਅਗਲੀ ਵਾਰ ਚੋਣਾਂ ਨਹੀਂ ਹੋਣੀਆਂ ਅਗਰ ਇਸ ਵਾਰ ਲੋਕਾਂ ਨੇ ਇਹਨਾਂ ਨੇ ਬਣਾਤਾ। ਦੇਖਿਆ ਹੀ ਆਪਾਂ ਨੇ।
ਪਰ ਬਹੁਤ ਜਗ੍ਹਾ ਤੇ ਅੰਦਰ ਖਾਤੇ ਹੀ ਅਕਸਰ ਖੁੰਡ ਚਰਚਾਵਾਂ ਜਿਹੜੀ ਆ ਸ਼ਾਇਦ ਤੁਹਾਡੇ ਕੋਲ ਵੀ ਪਹੁੰਚਦੀ ਹੋਣ, ਵਿੱਚ WhatsApp ਤੇ ਵੀ ਚਰਚਾਵਾਂ ਚੱਲਦੀ ਹੈ ਕਿ ਸ਼੍ਰੋਮਣੀ ਅਕਾਲੀ ਦਲ ਤੇ ਭਾਜਪਾ ਤਾਂ ਅੰਦਰ ਖਾਤੇ ਇੱਕ ਗੱਲ ਹੀ ਇਹਨਾਂ ਦੀ, ਇਹਨਾਂ ਨੇ ਕਦੋਂ ਵੀ ਇਕੱਠੇ ਹੋ ਜਾਣਾ।
ਦੇਖੋ, ਮੈਂ ਤੁਹਾਨੂੰ ਫੇਰ ਕਹਿ ਰਿਹਾ ਕਿ ਮੈਂ ਲੋਕਾਂ ਦਾ ਲੀਡਰ ਹਾਂ, ਮੈਨੂੰ ਲੋਕਾਂ ਨੇ ਖੜਾ ਕੀਤਾ ਹੈ। ਜੇ ਮੈਨੂੰ ਪਾਰਟੀ ਪ੍ਰਧਾਨ ਸੁਖਬੀਰ ਸਿੰਘ ਬਾਦਲ ਜੀ ਦੀਆਂ ਨਜ਼ਰਾਂ 'ਚ ਮੈਂ ਆਇਆ ਏ ਤਾਂ ਮੇਰੇ ਲੋਕ ਨੇ ਉਹਦੇ ਪਿੱਛੇ, ਜਿਨ੍ਹਾਂ ਨੇ ਮੈਨੂੰ 3 ਵਾਰ ਜਿਤਾ ਕੇ ਭੇਜਿਆ ਏ। ਮੈਂ ਲੋਕਾਂ ਦੀ ਪੰਚਾਇਤ ਦੇ ਵਿੱਚ ਕਚਹਿਰੀ 'ਚ ਜਾ ਕੇ ਫੈਸਲਾ ਕਰਾਂਗਾ ਵੀ ਕੀ ਹੋਏਗਾ।
ਪਾਰਟੀ ਦੇ ਖਿਲਾਫ ਵੀ ਜਾਣਾ ਪੈ ਜਾਏ।
ਮੈਂ ਕਹਿ ਰਿਹਾ ਵੀ ਮੈਂ ਉਹ ਆਪਣੀ ਸਲਾਹ ਕਰਕੇ, ਲੋਕਾਂ ਦੀ ਸਲਾਹ ਕਰਕੇ ਪਾਰਟੀ ਨੂੰ, ਅਗਰ ਪਾਰਟੀ ਮੈਨੂੰ ਕਹਿੰਦੀ ਹੈ, ਮੈਂ ਉਹਨਾਂ ਨੂੰ ਕਨਵਿੰਸ ਕਰਨ ਦੀ ਕੋਸ਼ਿਸ਼ ਕਰਾਂਗਾ ਕਿ ਲੋਕਾਂ ਦਾ ਇਹ ਫਤਵਾ ਹੈ, ਆਪਾਂ ਲੋਕਾਂ ਦੇ ਫਤਵੇ ਦੇ ਖਿਲਾਫ ਨਹੀਂ ਜਾਣਾ ਚਾਹੀਦਾ ਸਾਨੂੰ।
ਚੰਡੀਗੜ੍ਹ Punjab ਦਾ ਹਮੇਸ਼ਾ ਤੋਂ ਮਸਲਾ ਰਿਹਾ ਹੈ। ਕੀ ਹਰਦੀਪ ਸਿੰਘ ਸੈਣੀ ਵੀ ਇਹ ਸੋਚਦੇ ਕਿ ਚੰਡੀਗੜ੍ਹ Punjab ਦਾ ਹੀ ਹਿੱਸਾ ਹੈ? ਮੈਂ ਸਪਸ਼ਟ ਜਵਾਬ ਚਾਹੁੰਦਾ।
ਮੈਂ ਬਿਲਕੁਲ ਸਪਸ਼ਟ ਜਵਾਬ ਦਵਾਂਗਾ, ਖਿੜਿਆ ਫੁੱਲ ਗੁਲਾਬ ਦਾ, ਚੰਡੀਗੜ੍ਹ Punjab ਦਾ। ਇਹ ਤੋਂ ਸਪਸ਼ਟ ਤਾਂ ਨਹੀਂ ਕੁਝ ਕਹਿ ਸਕਦੇ। ਮੈਂ ਉੱਥੇ ਹੀ ਖੜਾ। ਮੈਂ ਚੰਡੀਗੜ੍ਹ ਦੇ ਲੋਕਾਂ ਨੂੰ ਬੇਨਤੀ ਕਰਦਾ, ਜਿਹੜੇ ਜਿਹੜੇ ਲੋਕ ਚਾਹੁੰਦੇ ਨੇ ਕਿ ਇਹ Punjab ਦਾ ਬਣੇ ਔਰ ਉਹ ਆਪਣਾ ਦਾਅਵਾ ਮਜ਼ਬੂਤ ਕਰਨ ਵਾਸਤੇ ਹਰਦੀਪ ਸਿੰਘ ਨੂੰ ਜਿਤਾਉਣ ਚੰਡੀਗੜ੍ਹ ਤੇ। ਨਹੀਂ, ਚੰਡੀਗੜ੍ਹ ਹੈ ਜਿਹੜਾ ਕੇਂਦਰ ਵੱਲ ਨੂੰ ਖਿੱਚਿਆ ਜਾ ਰਿਹਾ ਹੈ, ਉਹਨਾਂ ਦੀ ਇੰਟਰਫੇਰੈਂਸ ਇੱਥੇ ਵੱਧ ਰਹੀ ਹੈ। ਇਹ ਜੇ ਬਚਾਉਣਾ ਹੈ ਤੁਸੀਂ ਲਾ ਲਓ ਅਫਸਰ ਹੀ ਲਾ ਲਓ, ਜਿਹੜੇ ਦਾਨਿਸ਼ ਕੇਡਰ ਦੇ ਅਫਸਰ ਇੱਥੇ ਆ ਆ ਕੇ ਲੱਗ ਰਹੇ ਨੇ। PCS SCS ਦਾ ਕੋਟਾ ਇੱਥੇ ਘਟਦਾ ਜਾ ਰਿਹਾ ਹੈ। SSP ਦੀ ਪੋਸਟ ਹੈ ਜਿਹੜੀ, Punjab ਦੀਆਂ ਪੋਸਟਾਂ ਉਹ ਡੰਮੀ ਕਰਤੀਆਂ ਏ। ਇਸ ਕਰਕੇ ਦਾਅਵਾ ਮਜ਼ਬੂਤ ਕਰਨ ਵਾਸਤੇ ਹਰਦੀਪ ਸਿੰਘ ਦੇ ਨਾਲ ਖੜਨਾ ਪਏਗਾ।
ਇਹ ਵੀ ਚਰਚਾ ਚੱਲਦੀ ਕਿ ਜੇਕਰ ਚੰਡੀਗੜ੍ਹ Punjab 'ਚ ਹੁੰਦਾ ਜਾਂ Punjab ਦੇ ਨਾਲ ਚਲਾ ਜਾਂਦਾ ਤਾਂ ਵਿਕਾਸ ਨਾ ਹੋਵੇ, ਚੰਡੀਗੜ੍ਹ ਦਾ ਵਿਕਾਸ ਰੁਕ ਜੂਗਾ।
ਦੇਖੋ, ਇਹੀ ਜੀ ਕੋਈ ਗੱਲ ਨਹੀਂ ਹੈ। ਪਾਰਟੀ ਪ੍ਰਧਾਨ ਸਾਹਿਬ ਸੁਖਬੀਰ ਸਿੰਘ ਬਾਦਲ ਜੀ ਨੂੰ ਵਿਕਾਸ ਦਾ ਮਸੀਹਾ ਕਿਹਾ ਜਾਂਦਾ ਹੈ। ਤੁਸੀਂ ਦੇਖਿਆ ਹੋਏਗਾ, ਦਰਬਾਰ ਸਾਹਿਬ ਗਲਿਆਰੇ ਦੀ ਗੱਲ ਲਾ ਲਓ, ਦੁਰਗਿਆਣਾ ਮੰਦਿਰ ਦੀ ਗੱਲ ਲਾ ਲਓ, ਜਿਹੜੇ ਵੀ ਧਰਮ ਦਾ ਟੈਂਪਲ ਹੈ, ਉਹਨਾਂ ਨੇ ਹਰੇਕ ਚੀਜ਼ ਦੇ ਬਰਾਬਰ ਸਤਿਕਾਰ ਕਰਕੇ ਉਹਦੇ ਤੇ ਜਿਹੜਾ ਹੈ ਕੰਮ ਕੀਤਾ ਹੈ। ਅੱਜ ਦਰਬਾਰ ਸਾਹਿਬ ਜਾਣ ਵਾਸਤੇ 3.5 4 ਘੰਟੇ ਲੱਗਦੇ ਨੇ। ਉਹਦੇ ਵਿੱਚ ਤੁਸੀਂ ਹੈਗਾ ਅੱਜ ਤੋਂ ਉਸ ਤੋਂ ਪਹਿਲਾਂ, ਸਾਡੀ ਸਰਕਾਰ ਤੋਂ ਪਹਿਲਾਂ 5.5 6 ਘੰਟੇ ਲੱਗਦੇ ਸੀ ਉਹਦੇ ਵਾਸਤੇ। ਇਸ ਕਰਕੇ ਫਰਕ ਹੈ। ਪ੍ਰਧਾਨ ਜੀ ਨੇ ਕੰਮ ਕੀਤਾ ਹੈ ਤਾਂ ਕੰਮ ਕਰਦੇ ਰਹਾਂਗੇ ਔਰ ਚੰਡੀਗੜ੍ਹ ਦੀ ਵੀ ਡਿਵੈਲਪਮੈਂਟ ਉਵੇਂ ਹੀ ਹੋਏਗੀ।
ਚੰਡੀਗੜ੍ਹ ਦੇ ਮਸਲੇ ਕਿਹੜੇ ਲੈ ਕੇ ਚੱਲ ਰਹੇ ਹੋ? ਸਭ ਤੋਂ ਵੱਡਾ ਮਸਲਾ, ਬੇਸ਼ੱਕ ਤੁਸੀਂ ਸ਼੍ਰੋਮਣੀ ਅਕਾਲੀ ਦਲ ਭਾਜਪਾ ਦੇ ਨਾਲ ਇਕੱਠੇ ਨਗਰ ਨਿਗਮ 'ਚ ਰਹੇ, ਪਰ ਉਹ ਜਿਹੜਾ ਮਸਲਾ ਹੈ ਕੂੜੇ ਦੇ ਢੇਰ ਦਾ, ਉਹ ਹਜੇ ਵੀ ਉੱਥੇ, ਤੁਸੀਂ ਵੀ ਸੱਤਾ ਭੋਗੀ, ਕਾਂਗਰਸ ਨੇ ਵੀ ਸੱਤਾ ਭੋਗੀ, ਹੁਣ ਆਪ ਵੀ ਸੱਤਾ ਨਾਲ ਭੋਗ ਰਹੀ ਹੈ।
ਤੁਸੀਂ ਦਾ ਮਤਲਬ ਮੈਂ ਤਾਂ ਕਦੇ ਮੇਅਰ ਨਹੀਂ ਨਾ ਰਿਹਾ ਸ਼ਹਿਰ ਦਾ, ਠੀਕ ਹੈ ਜੀ। ਔਰ ਜਿਹੜਾ ਤੁਸੀਂ ਇਹ ਡੰਪਿੰਗ ਗਰਾਊਂਡ ਦੀ ਗੱਲ ਕਰਦੇ ਹੋ, ਡੰਪਿੰਗ ਗਰਾਊਂਡ ਦਾ ਇਹ ਸਾਰੇ ਕਾਉਂਸਲਰਾਂ ਨੇ ਮਿਲ ਕੇ, ਹੁਣ ਕੋਈ ਵੀ ਪਾਰਟੀ ਕਹੀ ਜੇ ਵੀ ਮੈਂ ਕਰਾ ਦੂੰਗਾ, ਮੈਂ ਕਰ ਦੂੰਗਾ, ਏਜੰਡਾ ਪਾਸ ਹੋ ਚੁੱਕਾ ਹੈ, ਪਲਾਂਟ ਇੱਥੇ ਲੱਗਣਾ ਹੈ ਔਰ ਇਹ ਸਾਰਾ ਸਾਫ਼ ਹੋ ਜਾਣਾ ਹੈ। ਹੁਣ ਮੈਂ ਕਹਿਦਾ ਆਪਣੀ ਮੈਨੀਫੈਸਟੋ 'ਚ ਮੈਂ ਪਾਦਾ ਵੀ ਮੈਂ ਲਵਾ ਦੂੰਗਾ, ਜਾਂ ਕੋਈ ਸਾਰੀਆਂ ਪਾਰਟੀਆਂ ਨੇ ਕਲੇਮ ਕਰਨਾ ਉਹ ਲਵਾ ਦੇਣਗੀਆਂ, ਏਜੰਡਾ ਪਾਸ ਹੈ ਭਾਈ, ਸਮਝ ਲਿਓ ਸਾਰੇ ਚੰਡੀਗੜ੍ਹ ਵਾਲਿਓ, ਇਹ ਪਲਾਂਟ ਲੱਗਣਾ ਹੀ ਹੈ। ਐਮਪੀ ਚਾਹੇ ਕਿਸੇ ਦਾ ਬਣੇ, ਇਹ ਕ੍ਰੈਡਿਟ ਲੈਣ ਵਾਲੀ ਗੱਲ ਹੋਏਗੀ। ਜਿਹੜਾ ਹੈ ਏਜੰਡਾ ਆਲਰੇਡੀ ਪਾਸ ਹੈ ਔਰ ਡੰਪਿੰਗ ਗਰਾਊਂਡ ਦੇ ਨਿਜਾਤ ਬਹੁਤ ਜਲਦ ਮਿਲ ਜਾਏਗੀ।
ਕਹਿੰਦੇ ਚੰਡੀਗੜ੍ਹ ਦੇ ਵਿੱਚ ਸ਼ਹਿਰਾਂ 'ਚ, ਸ਼ਹਿਰ ਦੇ ਵਿੱਚੋਂ, ਸੈਕਟਰਾਂ ਦੇ ਵਿੱਚੋਂ ਵੋਟ ਨਹੀਂ ਪੈਂਦੀ, ਕਲੋਨੀਆਂ ਦੇ ਵਿੱਚੋਂ, ਪਿੰਡਾਂ ਦੇ ਵਿੱਚੋਂ ਵੋਟ ਪੈਂਦੀ ਹੈ। ਇੰਦਰਾ ਕਲੋਨੀ ਦੇ ਮਸਲੇ ਤੋਂ ਭਲੀ ਭਾਤੀ ਜਾਣਦੇ ਹੋ, ਕੀ ਮਸਲਾ ਹੈ, ਕੀ ਉਸ ਦਾ ਹੱਲ ਕਰ ਰਹੇ ਹੋ?
ਕਿਹੜੇ ਮਸਲੇ ਦੀ?
ਇੰਦਰਾ ਕਲੋਨੀ,
ਕਿ ਇਸ ਮਸਲੇ ਬਾਰੇ ਮੇਰੇ ਸੰਗਿਆਨ 'ਚ ਨਹੀਂ ਹੈਗਾ ਜੀ।
ਝੁੱਗੀ ਝੋਪੜੀਆਂ ਦਾ ਵੱਡੇ ਪੱਧਰ ਉੱਪਰ ਮਸਲਾ ਹੈਗਾ ਚੰਡੀਗੜ੍ਹ ਦੇ ਵਿੱਚ, ਘਰਾਂ ਦਾ ਮਸਲਾ ਹੈਗਾ।
ਦੇਖੋ, ਪਹਿਲਾਂ ਵੀ ਇਹ ਜਿਹੜੇ ਮਸਲੇ ਆ ਦੂਜੀਆਂ ਸਰਕਾਰਾਂ ਨੇ ਵੀ ਹੱਲ ਕੀਤੇ ਹੀ ਹੈ, ਉਹਨਾਂ ਨੂੰ ਮਕਾਨ ਦਏ ਹੈ। ਚਾਹੇ ਹੁਣ ਉੱਥੇ ਇੱਕ ਚੀਜ਼ ਹੈ ਜਿਹੜੀ ਮਾਲਕਾਨਾ ਹੱਕ ਦੀ ਗੱਲ ਹੈ, ਉਹਨਾਂ ਦੇ ਮਾਲਕਾਨਾ ਹੱਕ ਦਾ ਜਿਹੜਾ ਮਸਲਾ ਹੈ ਉਹ ਕਰਨਾ ਚਾਹੀਦਾ। ਉਹ ਕਿੰਨੀ ਦੇਰ ਤੱਕ ਉਹ ਕਿਰਾਏ ਦੇਈ ਜਾਣ, ਕਦੇ ਤਾਂ ਉਹਨਾਂ ਨੂੰ ਮਾਲਕ ਬਣਾਓ ਨਾ, ਕਦੇ ਤਾਂ ਉਹਨਾਂ ਨੂੰ ਮਾਲਕ ਬਣਾਓ। ਮਸਲਾ ਇਹ ਚੀਜ਼ ਦਾ ਹੈ। ਮਸਲੇ ਬਹੁਤ ਨੇ, ਮਸਲੇ ਸ਼ਹਿਰ ਦੇ ਪਾਣੀ ਦੇ ਬਿੱਲਾਂ ਦਾ ਮਸਲਾ ਦੇਖ ਲਓ, ਪਾਣੀ ਦੇ ਬਿੱਲਾਂ ਦਾ ਮਸਲਾ ਏ। ਮੇਰੇ ਵੀਰ ਭੈਣ ਹਿਮਾਚਲ ਤੋਂ ਆ ਕੇ, ਉੱਤਰਾਖੰਡ ਤੋਂ ਆ ਕੇ, Haryana ਤੋਂ ਆ ਕੇ, ਬਿਹਾਰ ਤੋਂ ਆ ਕੇ ਹਾਊਸਿੰਗ ਬੋਰਡ ਦੇ ਮਕਾਨਾਂ 'ਚ ਰਹਿ ਰਹੇ ਨੇ, ਕਿੰਨੇ ਸਾਲਾਂ ਤੋਂ ਰਹਿ ਰਹੇ ਨੇ। 98% ਲੋਕਾਂ ਨੂੰ ਬਿਲਡਿੰਗ ਵਾਇਲੇਸ਼ਨ ਦੇ ਨੋਟਿਸ ਆਏ ਹੋਏ ਨੇ, ਕੈਂਸਲੇਸ਼ਨ ਦੇ ਨੋਟਿਸ ਆਏ ਹੋਏ ਨੇ। ਕੱਲ੍ਹ ਪਰਸੋਂ 18-19 ਜਿਹੜੇ ਨੋਟਿਸ ਆ ਉਹ ਡੈਮੋਲੇਸ਼ਨ ਦੇ ਆਏ ਆ। ਉਹਦੇ ਵੱਲ ਕੋਈ ਧਿਆਨ ਨਹੀਂ ਦੇ ਰਿਹਾ ਜੀ, ਸਿਰਫ ਕੇਂਦਰ ਦੇ ਨਾਂ ਤੇ ਵੋਟਾਂ ਮੰਗਦੇ ਆ। ਸ਼ਹਿਰ ਦੇ ਮੁੱਦਿਆਂ ਤੇ ਕੋਈ ਵੀ ਨਹੀਂ ਗੱਲ ਕਰੇਗਾ। ਪਿਛਲੇ ਮੈਨੀਫੈਸਟੋ ਤੋਂ ਲਾ ਕੇ ਇਸ ਵਾਰ ਪ੍ਰਧਾਨ ਜੀ ਬੀਜੇਪੀ ਵਾਲੇ ਕਹਿ ਰਹੇ ਸੀ, ਕਹਿੰਦੇ ਅਸੀਂ LED ਲਾਈਟਾਂ ਲਵਾਈਆਂ, ਸਾਰੇ ਮੈਨੀਫੈਸਟੋ 'ਚੋਂ LED ਲਾਈਟਾਂ ਲਵਾਈਆਂ। ਮਤਲਬ ਇਹ ਕੰਮ ਵੱਲ ਨਹੀਂ, ਕੇਂਦਰ ਤੋਂ ਜਿਹੜਾ ਇੱਥੋਂ ਜਿੱਤ ਕੇ ਜਾਂਦਾ ਹੈ ਉਹ ਕੇਂਦਰ ਦਾ ਜਿਹੜਾ ਹੈ ਨਾ ਉਹਦੇ ਪ੍ਰਭਾਵ 'ਚ ਚੱਲਦਾ ਹੈ ਸ਼ਹਿਰ। ਇੱਥੋਂ ਦੀਆਂ ਗੱਲਾਂ ਉੱਥੇ ਨਹੀਂ ਕਰੀ ਜਾਂਦੀਆਂ। ਸਾਡਾ ਪੀਜੀ ਸਾਰੰਗਪੁਰ ਜੱਚਾ ਬੱਚਾ ਸੈਂਟਰ ਬਣਨਾ ਸੀ, ਮੈਡੀਕਲ ਕਾਲਜ ਬਣਨਾ ਸੀ, ਉਹਦੀ ਸਾਡੀ ਗਾਰੰਟੀ ਨੇਟ ਵਾਪਸ ਚਲੇਗੀ ਸਰਕਾਰ ਦੀ ਅਣਗਹਿਲੀਆਂ ਕਰਕੇ। ਮੈਟਰੋ ਹੈ ਜਿਹੜੀ, ਉਹ ਇਹਨਾਂ ਦੀ ਜਿੱਦ ਕਰਕੇ 8 ਸਾਲ ਲੇਟ ਹੋ ਗਈ ਹੈ। ਟ੍ਰੈਫਿਕ ਦਾ ਹਾਲਾਤ ਦੇਖ ਲਓ, ਨਹੀਂ ਅੱਜ ਮੈਟਰੋ ਚੱਲਦੀ ਹੁੰਦੀ ਹੈ ਜਾਂ ਟ੍ਰੈਫਿਕ ਦਾ ਸਾਡਾ ਇਹ ਹਾਲਤ ਆ ਨਾ ਹੁੰਦਾ। ਹੁਣ ਅੱਜ ਤੋਂ ਬਾਅਦ ਇਹ 10 ਸਾਲ ਬਾਅਦ ਚੱਲੇਗਾ।
ਅੱਛਾ, ਤੁਸੀਂ ਚਾਹੁੰਦੇ ਹੋ ਇੱਥੋਂ ਮੈਟਰੋ ਆਵੇ ਜਾਂ ਮੋਨੋਰੇਲ ਆਵੇ?
ਨਹੀਂ, ਮੈਟਰੋ ਜਿਹੜਾ ਹੁਣ ਪ੍ਰੋਜੈਕਟ ਦੇਖੋ, ਸਾਡੀ ਪ੍ਰਧਾਨ ਸਾਹਿਬ ਦਾ ਇੱਕ ਵਿਜ਼ਨ ਰਿਹਾ, ਜਿਹੜਾ ਪੁਰਾਣੀਆਂ ਸਰਕਾਰਾਂ ਦੇ ਪ੍ਰੋਜੈਕਟ ਚੱਲਦੇ ਆ ਉਹਨੂੰ ਰੋਕਿਆ ਨਹੀਂ ਹੈ ਕਦੇ ਵੀ।
ਉਹਨੂੰ ਅੱਗੇ ਹੀ ਵਧਾਇਆ ਏ। ਜੇ ਹੁਣ ਮੈਟਰੋ ਦਾ ਸਰਵੇ ਹੋ ਚੁੱਕਿਆ, ਸਾਰਾ ਕੁਝ ਹੋ ਚੁੱਕਿਆ, ਤਾਂ ਉਹ ਚੱਲਣੀ ਚਾਹੀਦੀ ਹੈ ਔਰ ਸ਼ਹਿਰ ਨੂੰ ਜਲਦੀ ਤੋਂ ਜਲਦੀ ਜਿਹੜਾ ਹੈ ਆਪਣਾ ਇੱਥੇ ਆਪਣਾ ਟ੍ਰੈਫਿਕ ਦੀ ਸਮੱਸਿਆ ਦਾ ਹੱਲ ਹੋਣਾ ਚਾਹੀਦਾ।
ਕਾਂਗਰਸ ਤੇ ਆਮ ਆਦਮੀ ਪਾਰਟੀ ਚੰਗਾ ਪ੍ਰਦਰਸ਼ਨ ਕੌਂਸਲਰ ਚੋਣਾਂ ਦੇ ਵਿੱਚ ਕੀਤਾ ਤੇ ਹੁਣ ਇਸ ਵਕਤ ਮੇਅਰ ਵੀ ਹੈਗਾ, ਕਿ ਦੋਨੇ ਧਿਰਾਂ ਇਕੱਠੀਆਂ ਹੋ ਗਈਆਂ ਤੇ ਇੱਕ ਤਰਫਾ ਕਹਿੰਦੇ ਜਿੱਤ ਉਹਨਾਂ ਨੇ ਪ੍ਰਾਪਤ ਕਰ ਲੈਣੀ ਹੈ। ਹਾਲਾਂਕਿ ਪਵਨ ਬਾਂਸਲ ਬੇਸ਼ੱਕ ਰੁੱਸੇ ਰੁੱਸੇ ਫਿਰਦੇ ਆ, ਪਰ ਕਾਂਗਰਸ ਕਹਿ ਰਹੀ ਹੈ ਕਿ ਉਹਨਾਂ ਦਾ ਕੋਈ ਬਹੁਤਾ ਆਧਾਰ ਨਹੀਂ ਰਿਹਾ ਸੀਗਾ।
ਇੱਕ ਤਰਫਾ ਜਿੱਤ ਜਿਵੇਂ ਮੇਅਰ ਇਲੈਕਸ਼ਨ 'ਚ ਕਰੀ ਹੈ, ਇੱਕ ਤਰਫਾ ਆਪ ਨੇ ਮੇਅਰ ਬਣਾ ਲਿਆ, ਕਾਂਗਰਸ ਵਾਲੇ ਤਾਂ ਵਿਚਾਰੇ ਰਹਿ ਗਏ। Senior deputy mayor, deputy mayor ਤਾਂ ਨਹੀਂ ਬਣਿਆ। ਇਹ ਇਹਨਾਂ ਦਾ ਇਹੋ ਜਿਹਾ ਸਿਸਟਮ ਹੈ। ਇਹ ਜਿਹੜਾ ਹੁਣ ਕੁਲਵੰਤ ਜੀ ਆਏ ਸੀ ਕੱਲ ਪਰਸੋਂ, ਇੱਥੇ ਹੱਥ ਖੜੇ ਕਰਕੇ ਇੰਡੀਆ ਅਲਾਈਅੰਸ, ਉਹ ਮੋਹਾਲੀ ਜਾ ਕੇ ਕਾਂਗਰਸ ਨੂੰ ਉਹ ਗਾਲਾਂ ਕੱਢਦੇ ਆ। 1 ਕਿਲੋਮੀਟਰ ਬਾਅਦ ਉਹ ਬਦਲ ਜਾਂਦੇ ਆ। ਕਿਵੇਂ ਰੰਗ ਚੱਲੇਗਾ ਇਹਨਾਂ ਦਾ, ਕਿਵੇਂ ਕਰਨਗੇ ਆਪਣੇ ਆਪ ਦਾ ਆਪਣਾ ਸਟੈਂਡ ਦਾ ਸਪਸ਼ਟ ਕਰਨ ਨਾ ਵੀ ਅਸੀਂ ਇਹਨਾਂ ਦੇ ਨਾਲ ਹੈ ਕਿ ਇਹਨਾਂ ਦੇ ਆਪਣਾ ਖਿਲਾਫ ਹੈ। 1 ਕਿਲੋਮੀਟਰ ਬਾਅਦ ਜਿਹੜਾ ਇਹਨਾਂ ਦਾ ਪੈਂਡਾ ਬਦਲ ਜਾਂਦਾ ਹੈ।
ਚਲੋ ਠੀਕ ਹੈ, ਇਹ ਤਾਂ ਸਿਆਸੀ ਬਿਆਨਬਾਜ਼ੀ ਹੋ ਗਈ, ਸਿਆਸੀ ਤੁਹਾਡੇ ਤੰਜ ਹੋ ਗਏ ਉਹਨਾਂ ਦੇ, ਉਹ ਵੀ ਕਰਦੇ ਆ ਸਿਆਸੀ ਚੀਜ਼ਾਂ ਕਰਦੇ ਆ, ਉਹ ਤੁਹਾਡੇ ਉੱਪਰ ਕਰਦੇ ਆ ਕਿ ਇਹ ਅੰਦਰੋਂ ਇੱਕ ਹੈਗੇ ਆ, 9 ਮਾਸ ਦਾ ਰਿਸ਼ਤਾ, ਇਹਨਾਂ ਨੇ ਫਿਰ ਵੀ ਵੋਟ ਉੱਥੇ ਹੀ ਭੁਗਤਣੀ ਹੈ, ਜਿੱਤ ਗਏ ਤਾਂ ਇਹਨਾਂ ਨੇ ਕਹਿਣਾ ਵੀ ਕਾਂਗਰਸ ਤਾਂ 84 ਦੇ ਵਿੱਚ ਉਹ ਕੁਝ ਕਰਦੀ ਰਹੀ, ਅਸੀਂ ਕਾਂਗਰਸ ਦੇ ਨਾਲ ਕਿਵੇਂ ਚਲੇ ਗਏ ਸੀ। ਉਹ ਚਲੋ ਸਿਆਸੀ ਬਿਆਨਬਾਜ਼ੀ ਹੈ। ਮੈਂ ਚੰਡੀਗੜ੍ਹ ਦੇ ਲੋਕਾਂ ਦੀ ਨਬਜ਼ ਸਮਝਣਾ ਚਾਹੁੰਦਾ। ਚੰਡੀਗੜ੍ਹ ਦੇ ਲੋਕਾਂ ਨੂੰ ਇਹਨਾਂ ਚੀਜ਼ਾਂ ਨਾਲ ਨਹੀਂ ਫਰਕ ਪੈਂਦਾ ਕਿ ਉਹ ਬਿਆਨ ਕੀ ਦੇ ਰਿਹਾ। ਚੰਡੀਗੜ੍ਹ ਦੇ ਲੋਕਾਂ ਨੂੰ ਮੈਨੂੰ ਲੱਗਦਾ ਕਿ ਇਹ ਫਰਕ ਪੈਂਦਾ ਕਿ ਸਾਡਾ ਕੰਮ ਕਿਹਨੇ ਕਰਨਾ ਹੈ। ਚੰਡੀਗੜ੍ਹ ਦੇ ਲੋਕ ਇੰਨੇ ਕੁ ਤਾਂ ਅਵੇਅਰ ਹੈਗੇ ਆ।
ਮੈਂ ਉਹੀ ਕਹਿ ਰਿਹਾ ਨਾ, ਚੰਡੀਗੜ੍ਹ ਦੇ ਲੋਕਾਂ ਨੂੰ ਮੈਂ ਪਹਿਲੇ ਵੀ ਇਹ ਗੱਲਾਂ ਕਰ ਚੁੱਕਿਆ। ਮਨੀਸ਼ ਤਿਵਾੜੀ ਜੀ ਆ ਜਿਹੜੇ, ਉਹ ਜਿੱਥੇ ਤੋਂ ਜਿੱਤਦੇ ਆ ਉੱਥੇ ਦੇ ਨਹੀਂ ਰਹਿੰਦੇ। ਉਹਨਾਂ ਨੇ ਕੇਂਦਰ ਦੀ ਰਾਜਨੀਤੀ ਕਰਨੀ ਹੈ, ਉਹਨਾਂ ਨੇ ਦਿੱਲੀ ਦੀ ਰਾਜਨੀਤੀ ਕਰਨੀ ਹੈ। ਉਹ ਲੁਧਿਆਣਾ ਤੋਂ ਜਿੱਤੇ, ਮੁੜ ਕੇ ਲੁਧਿਆਣਾ ਤੋਂ ਨਹੀਂ ਲੜੇ। ਉਹ ਸ਼੍ਰੀ ਅਨੰਦਪੁਰ ਸਾਹਿਬ ਤੋਂ ਜਿੱਤੇ, ਮੁੜ ਕੇ ਉੱਥੇ ਨਹੀਂ ਵੜੇ। ਹੁਣ ਉਹ ਤੀਜੀ ਥਾਂ ਆਏ ਨੇ। ਜੇ ਲੋਕਾਂ ਨੇ ਇੱਥੋਂ ਵੀ ਫਤਵਾ ਦੇ ਦਿੱਤਾ ਤਾਂ 5 ਸਾਲ ਜਿਹੜਾ ਹੈ ਲੋਕਾਂ ਨੂੰ, ਜਿਵੇਂ 10 ਸਾਲ ਪਿਛਲੇ ਸੰਤਾਪ ਹੋ ਗਿਆ, ਕਿਰਨ ਖੇਰ ਨਹੀਂ ਮਿਲੀ, ਤਾਂ 5 ਸਾਲ ਅਗਲੇ ਵੀ ਇੱਦਾਂ ਹੀ ਜਾਣਗੇ। ਦੂਜੇ ਪਾਸੇ ਸੰਜੇ ਟੰਡਨ ਜੀ ਦਾ ਮੈਂ ਤੁਹਾਨੂੰ ਦੱਸਿਆ ਕਿ ਜੇ ਉਹ ਉਹਨਾਂ ਦਾ ਵਿਜ਼ਨ ਇੰਨਾ ਹੀ ਸੀਗਾ ਤਾਂ ਪਿਛਲੇ 8 ਸਾਲਾਂ 'ਚ ਵੀ ਉਹ ਸ਼ਹਿਰ ਦਾ ਵਿਕਾਸ ਕਰ ਸਕਦੇ ਸੀ, ਪਰ ਪ੍ਰਧਾਨ ਤਾਂ ਸੀਗੇ, ਉਹਨਾਂ ਦੀ ਸਰਕਾਰ ਸੀ ਦਿੱਲੀ 'ਚ, ਉਹਨਾਂ ਦਾ ਬੋਲਬਾਲਾ ਸੀ, ਉਹਨਾਂ ਦਾ ਸਾਰਾ ਸਿਸਟਮ ਚੱਲਦਾ ਹੈ, ਉਹਨਾਂ ਦੀ ਹਰੇਕ ਮੰਤਰੀ ਹਰੇਕ ਉਹਨਾਂ ਨਾਲ ਗਵਰਨਰ ਸਾਹਿਬ ਦੇ ਬੇਟੇ ਰਹੇ ਹੈ, ਗਵਰਨਰ ਸਾਹਿਬ ਦੇ ਬੇਟੇ ਆ ਉਹ, ਮਤਲਬ ਇਸ ਕਰਕੇ ਉਹਨਾਂ ਕੋਲ ਪਾਵਰ ਪਹਿਲਾਂ ਤੋਂ ਹੀ ਹੈ। ਹੁਣ ਪਾਵਰ ਇਹ ਨਾ ਦੱਸਣ ਕਿ ਮੈਂ MP ਬਣ ਕੇ ਕਰ ਦਾਂਗਾ, ਉਹਨਾਂ ਕੋਲ ਪਾਵਰ MP ਤੋਂ ਵੱਧ ਦੀ ਰਹੀ ਹੈ।
ਹਰਦੀਪ ਜੀ, ਕੋਸ਼ਿਸ਼ ਭਾਜਪਾ ਲਗਾਤਾਰ ਇਹ ਕਰ ਰਹੀ ਹੈ ਕਿ ਜਿੱਥੇ ਜਿੱਥੇ ਕਾਂਗਰਸ ਉਹਨਾਂ ਨੂੰ ਜ਼ਿਆਦਾ ਮਜ਼ਬੂਤ ਦਿਖਦੀ ਹੈ, ਜਾਂ ਤਾਂ ਉਹਦੇ ਹੁਣ ਇੰਦੌਰ ਦੇ ਵਿੱਚ ਅੱਜ ਇਹੀ ਕੁਝ ਕੀਤਾ ਕਿ ਉਹਨਾਂ ਦੇ ਜਿਹੜੇ ਕਾਂਗਰਸ ਦਾ ਉਮੀਦਵਾਰ ਸੀ ਉਹਨੇ ਪਰਚਾ ਹੀ ਵਾਪਸ ਲੈ ਲਿਆ, ਠੀਕ ਹੈ। ਤੇ ਹੁਣ ਇੱਥੇ ਚੰਡੀਗੜ੍ਹ ਦੇ ਵਿੱਚ ਇਹ ਕਿਤੇ ਨਾ ਕਿਤੇ ਹਵਾ ਜ਼ਮੀਨ ਤੇ ਦਿਖ ਰਹੀ ਹੈ ਕਿ ਸ਼੍ਰੋਮਣੀ ਅਕਾਲੀ ਦਲ ਹੈ ਜਿਹੜਾ ਭਾਜਪਾ ਨੂੰ ਵੀ ਡੈਂਟ ਕਰੇਗਾ। ਹਰਦੀਪ ਸਿੰਘ ਸੈਣੀ ਤੱਕ ਭਾਜਪਾ ਦੇ ਲੀਡਰਾਂ ਨੇ ਕੋਈ ਪਹੁੰਚ ਕੀਤੀ ਕਿ ਤੂੰ ਬੈਠ ਜਾਓ, ਤੁਸੀਂ ਸਾਡੇ ਨਾਲ ਆ ਜਾਓ, ਗੱਲਬਾਤ ਕਰ ਲੈਂਦੇ ਹਾਂ ਆਪਾਂ?
ਨਹੀਂ ਨਹੀਂ, ਕੋਈ ਅਜਿਹੀ ਗੱਲ ਨਹੀਂ, ਕਿਉਂਕਿ ਉਹਨਾਂ ਨੂੰ ਪਤਾ ਹੈ, ਉਹ ਮੈਨੂੰ ਪਰਖ ਚੁੱਕੇ ਹੈ ਕਿ ਹਰਦੀਪ ਸਿੰਘ ਸੈਣੀ ਪਾਰਟੀ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਦਾ ਹੀ ਬੰਦਾ ਏ। ਮੇਰੇ ਨਾਲ ਇੱਥੇ ਉਹਨਾਂ ਨੂੰ ਕੋਈ ਗੱਲ ਕਰਨ ਦਾ ਫਾਇਦਾ ਕੋਈ ਨਹੀਂ। ਉਹ ਜਿੱਥੇ ਪ੍ਰਧਾਨ ਨੇ ਥਾਪੜਾ ਦੇਤਾ ਉੱਥੇ ਖੜਾ ਹੈ ਉਹ। ਔਰ ਮੈਨੂੰ ਇਹ ਕੁਐਸਚਨ ਜਦੋਂ ਮੈਂ ਹੁਣ ਪਿੰਡਾਂ ਦੇ ਵਿੱਚ ਵੀ ਗਿਆ, ਉੱਠਿਆ ਏ, ਮੈਂ ਉਹਨਾਂ ਨੂੰ ਕਿਹਾ ਵੀ ਜੇ ਮੈਂ ਖੜ ਗਿਆ ਤਾਂ ਮੈਂ ਖੜਾ ਏ, ਇਹ ਨਹੀਂ ਹੈ ਤੁਹਾਨੂੰ ਮੈਂ ਪਿੱਠ ਨਹੀਂ ਦਿਖਾਊਂਗਾ, ਚਾਹੇ ਤੁਸੀਂ ਮੈਨੂੰ ਫਤਵਾ ਕੋਈ ਮਿਲੇ, ਪਰ ਮੈਂ ਖੜਾ ਦਾ ਅਖੀਰ ਤੱਕ ਖੜਾ ਏ। ਲੜਾਂਗੇ, ਮਰਾਂਗੇ, ਕੋਈ ਦਿੱਕਤ ਨਹੀਂ ਹੈ, ਪਰਮਾਤਮਾ ਕਰੇਗਾ, ਫਤਿਹ ਮਿਲੇਗੀ। ਔਰ ਲੋਕ ਜਾਣਦੇ ਨੇ, ਲੋਕ ਬਦਲਾਅ ਚਾਹੁੰਦੇ ਨੇ ਚੰਡੀਗੜ੍ਹ ਦੇ ਅੰਦਰ। ਦੋਨੋਂ ਪਾਰਟੀਆਂ ਨੇ ਰਾਜ ਕਰਕੇ ਦੇਖ ਲਿਆ, ਇਹਨਾਂ ਤੋਂ ਪਰੇਸ਼ਾਨ ਨੇ ਲੋਕ।
ਮਸਲੇ, ਮੈਨੀਫੈਸਟੋ ਤਿਆਰ ਹੋ ਚੁੱਕਿਆ?
ਮੈਨੀਫੈਸਟੋ ਨਹੀਂ, ਮੈਨੀਫੈਸਟੋ ਤੇ ਕੰਮ ਹੋ ਰਿਹਾ ਹੈ। ਥੋੜੇ ਟਾਈਮ 'ਚ ਜਿਹੜਾ ਅਸੀਂ ਮੈਨੀਫੈਸਟੋ ਰਿਲੀਜ਼ ਕਰਾਂਗੇ ਤੇ ਲੋਕਾਂ ਨੂੰ ਬਹੁਤ ਜਿਹੜੇ ਹੈਗੇ ਉਹਦੇ ਵਿੱਚ ਤੁਹਾਨੂੰ ਆਪੇ ਪਤਾ ਲੱਗ ਜਾਏ ਜਦੋਂ ਪ੍ਰੈਸ ਕਾਨਫਰੰਸ ਕਰਾਂਗੇ, ਮਸਲਿਆਂ ਤੇ ਗੱਲ ਕਰਾਂਗੇ।
ਸੁਖਬੀਰ ਸਿੰਘ ਬਾਦਲ ਤੁਹਾਡੇ ਨਾਲ ਪ੍ਰਚਾਰ ਕਰਨਗੇ ਇੱਥੇ?
ਬਿਲਕੁਲ ਕਰਨਗੇ ਜੀ, ਬਿਲਕੁਲ ਕਰਨਗੇ। ਅੱਜ ਤੱਕ ਤੁਸੀਂ ਦੇਖਿਆ ਹੋਵੇਗਾ ਕਦੇ ਪਾਰਟੀ ਨੇ ਇੰਨਾ ਇੰਟਰਸਟ ਨਹੀਂ ਲਿਆ, ਪਾਰਟੀ ਨੇ ਸਾਡੀ ਨੇ ਕਦੇ ਇੰਨਾ ਇੱਥੇ ਇੰਟਰਸਟ ਨਹੀਂ ਲਿਆ ਸੀਗਾ। ਹੁਣ ਕੋਆਰਡੀਨੇਟਰ ਵੀ ਲੱਗ ਗਏ ਆ, ਅੱਜ ਕੈਂਪੇਨ ਕਮੇਟੀ ਵੀ ਬਣ ਜਾਏਗੀ, ਮੈਨੀਫੈਸਟੋ ਕਮੇਟੀ ਵੀ ਅੱਜ ਬਣ ਜਾਏਗੀ, ਤੇ ਜਿਹੜਾ ਵਾਰਡ ਵਾਈਜ਼ ਹੈ ਸਾਡਾ ਕੱਲ੍ਹ ਤੋਂ ਪ੍ਰਚਾਰ ਜਿਹੜਾ ਹੈ ਡੋਰ ਟੂ ਡੋਰ ਵੀ ਸ਼ੁਰੂ ਹੋ ਜਾਏਗਾ। ਕਰਾਂਗੇ ਜੀ, ਬਹੁਤ ਵਧੀਆ ਕੰਮ ਕਰਕੇ ਦਿਖਾਵਾਂਗੇ।
ਤੇ ਸਨ ਹਰਦੀਪ ਸਿੰਘ ਸੈਣੀ, ਜੋ ਸਿੱਧੇ ਤੌਰ ਤੇ ਕਹਿ ਰਹੇ ਹੈ ਕਿ ਭਾਜੜਾਂ ਤਾਂ ਪੈ ਸਕਦੀਆਂ, ਜਿੱਤ ਵੀ ਸਕਦੇ ਆ, ਪਰ ਵੱਡੇ ਪੱਧਰ ਉੱਪਰ ਡੈਂਟ ਤਾਂ ਕਰਕੇ ਹੀ ਰਵਾਂਗੇ। ਕੈਮਰਾ ਪਰਸਨ ਰਵਿੰਦਰ ਦੇ ਨਾਲ ਆਸ਼ੂ ਅਨੇਜਾ, living India news, Chandigarh.